ਹਾਂਜੀ, ਅੱਜ ਆਪਾਂ ਜਲਦੀ ਵੀਡੀਓ ਅਪਲੋਡ ਕਰ ਰਹੇ ਹਾਂ ਕਿਉਂਕਿ ਅੱਜ ਸਪੈਸ਼ਲ ਅੱਜ ਦਾ ਦਿਨ ਜਿਹੜੀ ਆਫਰ ਲੱਗੀ ਹੋਈ ਆ ਚਾਰ ਸੂਟਾਂ ਦੀ, ਕਿਉਂਕਿ ਤੇਰਾਂ ਸੌ ਪੰਜਾਹ ਦੇ ਵਿੱਚ ਆਪਾਂ ਤਿੰਨ ਸੂਟਾਂ ਦੀ ਆਫਰ ਤਾਂ ਬਹੁਤ ਵਾਰ ਦਿੱਤੀ ਆ, ਬਟ ਅੱਜ ਜੀ ਸਪੈਸ਼ਲ ਸਿਰਫ ਅੱਜ ਦੇ ਦਿਨ ਹੋਏਗੀ। ਚਾਰ ਸੂਟ ਤੁਸੀਂ ਲੈ ਸਕਦੇ ਹੋ ਇਹਦੇ ਵਿੱਚੋਂ ਆ, ਜਿਨ੍ਹਾਂ ਚੋਂ ਤਿੰਨ ਸੂਟ ਤੁਸੀਂ ਆਪਣੀ ਪਸੰਦ ਦੇ ਸਿਲੈਕਟ ਕਰੋਗੇ। ਫੁੱਲ ਵੀਡੀਓ ਦੇ ਵਿੱਚੋਂ ਵਾਚ ਕਰਕੇ ਕੋਈ ਵੀ ਤਿੰਨ ਕਲਰ ਮੈਨੂੰ WhatsApp ਤੇ ਸੈਂਡ ਕਰ ਸਕਦੇ ਹੋ ਐਂਡ ਇੱਕ ਸੂਟ ਤੁਹਾਨੂੰ ਗਿਫਟ ਦੇ ਤੌਰ ਤੇ ਦਿੱਤਾ ਜਾਵੇਗਾ। ਉਹ ਵੀ ਸੂਟ ਇਹਨਾਂ ਦੇ ਵਿੱਚੋਂ ਹੀ ਇੱਕ ਹੋਏਗਾ, ਬਟ ਉਹ ਅਸੀਂ ਗਿਫਟ ਦੇ ਤੌਰ ਤੇ ਸਰਪ੍ਰਾਈਜ਼ ਵਜੋਂ ਭੇਜਾਂਗੇ ਤੁਹਾਡੇ ਕੋਲ ਤੇ ਸ਼ਿਪਿੰਗ ਫ੍ਰੀ ਰਹੇਗੀ। ਤੇਰਾਂ ਸੌ ਪੰਜਾਹ ਦੇ ਵਿੱਚ ਪਿਓਰ cambric cotton ਦੇ ਤਿੰਨ ਸੂਟ ਤੁਸੀਂ ਮੰਗਵਾ ਸਕਦੇ ਹੋ ਘਰ ਬੈਠੇ ਐਂਡ ਇਹਨਾਂ ਦੇ ਕਲਰਸ ਕੰਬੀਨੇਸ਼ਨਸ ਬਹੁਤ ਅੱਛੇ ਹੁੰਦੇ ਆ। ਵਿਦਆਊਟ ਦੁਪੱਟਾ ਹੁੰਦੇ ਆ, ਢਾਈ ਮੀਟਰ ਸ਼ਰਟ ਹੁੰਦੀ ਹੈ ਐਂਡ ਢਾਈ ਮੀਟਰ ਬਾਟਮ ਹੁੰਦੀ, ਖੁੱਲ੍ਹਾ ਡੁੱਲਾ ਫੈਬਰਿਕ ਹੁੰਦਾ ਹੈ। ਤੁਸੀਂ ਕੋਈ ਵੀ ਇਹਨਾਂ ਚੋਂ ਜਿਹੜੇ ਸੂਟ ਉਹ ਸਿਲੈਕਟ ਕਰ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੁੰਦੀ ਜੀ, ਪੇਮੈਂਟ ਆਨਲਾਈਨ ਹੁੰਦੀ ਹੈ। ਜਿਵੇਂ ਤੁਸੀਂ ਆਪਣੀ ਪੇਮੈਂਟ ਕਰਕੇ ਸਾਨੂੰ ਸਕਰੀਨਸ਼ਾਟ ਭੇਜ ਦਿਓ, ਆਪਣਾ ਐਡਰੈਸ ਸੈਂਡ ਕਰ ਦਿਓ, ਤਾਂ ਤੁਸੀਂ ਆਪਣੇ ਸੂਟ।